ਪੂਰੇ 3 ਸਾਲ ਬੀਤ ਚੁੱਕੇ ਸਨ। ਇਹਨਾਂ 3 ਸਾਲਾਂ ਵਿੱਚ ਪੰਜਾਬ ਦੇ ਉਸ ਛੋਟੇ ਜਿਹੇ ਪਿੰਡ ਦੀਆਂ ਗਲੀਆਂ ਵਿੱਚ ਕਈ ਮੌਸਮ ਆਏ ਤੇ ਕਈ ਗਏ ਸਨ। ਸਰਦੀਆਂ ਦੀ ਠੰਡੀ ਹਵਾ ਨੇ ਖੇਤ ਨੂੰ ਗਲ ਲਾਇਆ ਸੀ, ਬਸੰਤ ਰੁੱਤ ਨੇ ਪੱਤਝੜੀ ਦਰਖਤਾਂ ਨੂੰ ਨਵੀਂ ਜਾਨ ਬਖਸ਼ੀ ਸੀ ਤੇ ਗਰਮੀਆਂ ਦੀ ਤੱਤੀ ਲੋ ਨੇ ਜ਼ਮੀਨ ਨੂੰ ਸੁਕਾ ਕੇ ਮੁੜ ਸਾਉਣ ਦੀ ਬਾਰਿਸ਼ ਦੇ ਲਈ ਤਰਸਾਇਆ ਸੀ। ਪਰ ਇਹਨਾਂ ਸਾਰੇ ਮੌਸਮਾਂ ਦੇ ਬਦਲਣ ਨਾਲ ਵੀ ਪਿੰਡ ਦੇ ਹਰ ਘਰ, ਹਰ ਵਿਹੜੇ ਵਿੱਚ ਇੱਕ ਅਜੀਬ ਜਿਹੀ ਚੁੱਪ ਛਾਈ ਹੋਈ ਸੀ। ਖਾਸ ਕਰਕੇ ਉਸ ਘਰ ਵਿੱਚ ਜਿੱਥੇ ਕਦੇ ਹਾਸਾ, ਮਖੌਲ ਤੇ ਖੁਸ਼ੀਆਂ ਦਾ ਵਾਸਾ ਹੁੰਦਾ ਸੀ, ਉੱਥੇ ਹੁਣ ਇੱਕ ਗਹਿਰਾ ਸਹਿਮ ਤੇ ਸੁੰਨਸਾਨ ਫੈਲੀ ਹੋਈ ਸੀ। ਪਿੰਡ ਵਾਲਿਆਂ ਦੇ ਜ਼ਿਹਨ ਵਿੱਚ ਅਜੇ ਵੀ ਉਹ ਕਾਲੇ ਦਿਨ ਤਾਜ਼ਾ ਸਨ, ਜਦੋਂ ਵਿਦੇਸ਼ ਤੋਂ ਇੱਕ ਮਨਹੂਸ ਖਬਰ ਨੇ ਉਹਨਾਂ ਦੇ ਕੰਨਾਂ ਵਿੱਚ ਜ਼ਹਿਰ ਘੋਲ ਦਿੱਤਾ। ਇੱਕ ਬੇਹੱਦ ਪਿਆਰੇ ਤੇ ਭਰੋਸੇਮੰਦ ਸ਼ਖਸ ਦੇ ਗੁੰਮ ਹੋਣ ਦੀ ਖਬਰ। ਜਦੋਂ ਬਾਅਦ ਉਸ ਦੀ ਕੋਈ ਖਬਰ ਨਹੀਂ ਆਈ, ਤਾਂ ਉਸ ਖਬਰ ਨੇ ਸਾਰੇ ਪਿੰਡ ਨੂੰ ਹਿਲਾ ਕੇ ਰੱਖ ਦਿੱਤਾ। ਖਾਸ ਕਰਕੇ ਉਸ ਦੇ ਜਵਾਨ ਪੁੱਤਰ ਤੇ ਜਦੋਂ ਉਸ ਦੀ ਮੁੱਖ ਔਰਤ ਨੂੰ, ਜਿਨ੍ਹਾਂ ਨੇ ਤਾਂ ਜਿਵੇਂ ਅਸਮਾਨ ਹੀ ਟੁੱਟ ਪਿਆ ਸੀ, ਉਹਨਾਂ ਦੇ ਸਿਰ ਤੇ ਪਰਿਵਾਰ ਦਾ ਸਹਾਰਾ ਉੱਠ ਗਿਆ ਸੀ ਤੇ ਸਮਾਜ ਦੀਆਂ ਤਿੱਖੀਆਂ ਨਜ਼ਰਾਂ ਉਹਨਾਂ ਨੂੰ ਹੋਰ ਵੀ ਤੰਗ ਕਰ ਰਹੀਆਂ ਸਨ। ਪਰ ਉਹਨਾਂ ਦੋਵਾਂ ਨੇ ਹਿੰਮਤ ਨਹੀਂ ਹਾਰੀ ਸੀ। ਸਮੇਂ ਦੇ ਝੱਖੜਾਂ ਵਿੱਚ ਉਹ ਇੱਕ ਦੂਜੇ ਦਾ ਸਹਾਰਾ ਬਣੇ ਰਹੇ। ਉਹਨਾਂ ਨੇ ਇੱਕ ਅਜਿਹਾ ਫੈਸਲਾ ਲਿਆ ਜਿਸ ਨੂੰ ਸਮਾਜ ਨੇ ਭਾਵੇਂ ਸਵੀਕਾਰ ਨਾ ਕੀਤਾ ਹੋਵੇ, ਪਰ ਉਹਨਾਂ ਦੀ ਮਜਬੂਰੀ ਸੀ। ਇੱਕ ਅਜਿਹਾ ਫੈਸਲਾ ਜਿਸ ਨੇ ਪਿੰਡ ਦੀਆਂ ਗਲੀਆਂ ਵਿੱਚ ਹਮੇਸ਼ਾ ਇੱਕ ਨਵੀਂ ਕਹਾਣੀ ਲਿਖ ਦਿੱਤੀ ਸੀ। ਇੱਕ ਹੈਰਾਨੀਜਨਕ ਵਿਆਹ ਦੀ ਕਹਾਣੀ। ਲੋਕ ਗੱਲਾਂ ਬਣਾਉਂਦੇ ਸਨ, ਤਾਅਨੇ ਮਾਰਦੇ ਸਨ, ਪਰ ਉਹ ਅੰਦਰੋਂ ਅੰਦਰ ਜਾਣਦੇ ਸਨ ਕਿ ਇਸ ਦੇ ਪਿੱਛੇ ਇੱਕ ਡੂੰਘਾ ਰਾਜ਼ ਤੇ ਇੱਕ ਦਰਦਨਾਕ ਸੱਚਾਈ ਛੁਪੀ ਹੋਈ ਸੀ। ਤੇ ਅੱਜ 3 ਸਾਲ ਬਾਅਦ ਉਸੇ ਸੜਕ ਤੇ, ਜਿੱਥੇ ਪਹਿਲਾਂ ਉਸ ਸ਼ਖਸ ਦੇ ਅਣਹੋਂਦ ਦਾ ਸੋਗ ਛਾਇਆ ਸੀ, ਇੱਕ ਪਰਛਾਵਾਂ ਨਜ਼ਰ ਆਇਆ। ਪਹਿਲਾਂ ਧੁੰਦਲਾ, ਫਿਰ ਹੌਲੀ-ਹੌਲੀ ਸਪਸ਼ਟ ਹੁੰਦਾ ਹੋਇਆ, ਇੱਕ ਥੱਕਿਆ ਹਾਰਿਆ ਪਰ ਹਿੰਮਤ ਨਾ ਹਾਰਨ ਵਾਲਾ ਸ਼ਖਸ, ਜਿਸ ਦੇ ਕੱਪੜੇ ਫਟੇ ਹੋਏ ਸਨ, ਚਿਹਰਾ ਧੂੜ ਦੇ ਨਾਲ ਅਟਿਆ ਹੋਇਆ ਸੀ, ਪਰ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ। ਘਰ ਪਹੁੰਚਣ ਦੀ, ਆਪਣੇ ਪਰਿਵਾਰ ਨੂੰ ਮਿਲਣ ਦੀ ਚਮਕ। ਇਹ ਕੋਈ ਹੋਰ ਨਹੀਂ, ਇਹ ਉਹੀ ਸ਼ਖਸ ਸੀ ਜਿਸ ਨੂੰ ਪਿੰਡ ਲੰਮੇ ਸਮੇਂ ਤੋਂ ਗੁੰਮਸ਼ੁਦਾ ਮੰਨ ਰਿਹਾ ਸੀ। ਉਹ ਆਪਣੇ ਪਰਿਵਾਰ ਨੂੰ ਹੈਰਾਨ ਕਰਨਾ ਚਾਹੁੰਦਾ ਸੀ। ਉਹਨਾਂ ਨੂੰ ਬਿਨਾਂ ਦੱਸੇ ਆਇਆ ਸੀ। ਉਸ ਦੇ ਦਿਲ ਵਿੱਚ ਖੁਸ਼ੀ ਤੇ ਉਤਸ਼ਾਹ ਸੀ, ਆਪਣੇ ਅਜੀਜ਼ਾਂ ਨੂੰ ਵੇਖਣ ਦੀ ਤੜਪ ਸੀ। ਪਰ ਜਦੋਂ ਉਹ ਪਿੰਡ ਦੀਆਂ ਗਲੀਆਂ ਵਿੱਚੋਂ ਲੰਘਿਆ ਤਾਂ ਉਸਨੇ ਵੇਖਿਆ ਕਿ ਲੋਕ ਉਸ ਨੂੰ ਵੇਖ ਕੇ ਹੈਰਾਨ ਰਹਿ ਜਾਂਦੇ ਹਨ। ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਜਾਂਦੀਆਂ ਹਨ। ਫਿਰ ਉਹਨਾਂ ਦੀ ਹੈਰਾਨੀ ਖੁਸ਼ੀ ਵਿੱਚ ਬਦਲ ਜਾਂਦੀ ਹੈ ਤੇ ਉਹ ਉਸ ਵੱਲ ਭੱਜੇ ਆਉਂਦੇ ਨੇ ਕਿ ਤੂੰ ਤਾਂ ਜਿੰਦਾ ਹੈ। ਇਹ ਸਵਾਲ ਉਸ ਦੇ ਕੰਨਾਂ ਵਿੱਚ ਵਾਰ-ਵਾਰ ਗੂੰਜ ਰਿਹਾ ਸੀ। ਉਸ ਨੇ ਉਹਨਾਂ ਨੂੰ ਜਲਦੀ-ਜਲਦੀ ਦੱਸਿਆ ਕਿ ਉਹ ਕਿਵੇਂ ਵਾਪਸ ਆਇਆ, ਪਰ ਉਸ ਦੀ ਖੁਸ਼ੀ ਇੱਕ ਪਲ ਵਿੱਚ ਸਹਿਮ ਵਿੱਚ ਬਦਲ ਗਈ ਜਦੋਂ ਪਿੰਡ ਦੇ ਕੁਝ ਬਜ਼ੁਰਗਾਂ ਨੇ ਉਸ ਨੂੰ ਘੇਰ ਲਿਆ ਤੇ ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਦੇ ਨਾਲ-ਨਾਲ ਇੱਕ ਅਜੀਬ ਜਿਹੀ ਉਦਾਸੀ ਤੇ ਚਿੰਤਾ ਛਾਈ ਹੋਈ ਸੀ। "ਵੇਖ ਪੁੱਤਰਾ, ਤੂੰ ਤੇ ਵਾਪਸ ਆ ਗਿਆ ਹੈ, ਪਰ ਪਿੱਛੇ ਬਹੁਤ ਕੁਝ ਬਦਲ ਗਿਆ ਹੈ।
ਇੱਕ ਬਜ਼ੁਰਗ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ। ਉਸ ਆਦਮੀ ਦਾ ਦਿਲ ਤੇਜ਼ੀ ਨਾਲ ਧੜਕਣ ਲੱਗਾ। ਕੀ ਹੋਇਆ? ਸਭ ਠੀਕ ਹੈ? ਮੇਰਾ ਪੁੱਤਰ ਤੇ ਘਰਵਾਲੀ ਕਿਵੇਂ ਹਨ? ਉਸ ਦੀ ਆਵਾਜ਼ ਵਿੱਚ ਬੇਚੈਨੀ ਸੀ। ਤਦ ਇੱਕ ਹੋਰ ਪਿੰਡ ਵਾਲੇ ਨੇ ਹਿੰਮਤ ਕਰਕੇ ਕਿਹਾ, ਵੇਖ, ਤੇਰੇ ਜਾਣ ਤੋਂ ਬਾਅਦ ਤੇਰੇ ਪੁੱਤਰ ਨੇ ਤੇਰੀ ਘਰਵਾਲੀ ਨਾਲ ਵਿਆਹ ਕਰਵਾ ਲਿਆ ਹੈ। ਇਹ ਸੁਣ ਕੇ ਉਸ ਦੇ ਕੰਨ ਸੁੰਨ ਹੋ ਗਏ। ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਦੇ ਅੰਦਰੋਂ ਇੱਕ ਚੀਖ ਨਿਕਲੀ, ਪਰ ਗਲ ਵਿੱਚ ਹੀ ਦੱਬ ਕੇ ਰਹਿ ਗਈ। ਉਸ ਦੀਆਂ ਅੱਖਾਂ ਵਿੱਚ ਅਵਿਸ਼ਵਾਸ, ਦਰਦ ਤੇ ਗੁੱਸਾ ਭਰ ਗਿਆ। ਇਹ ਇੱਕ ਪਲ ਦੇ ਲਈ ਸੁੰਨ ਹੋ ਗਿਆ, ਜਿਵੇਂ ਕਿਸੇ ਨੇ ਉਸ ਨੂੰ ਪੱਥਰ ਬਣਾ ਦਿੱਤਾ ਹੋਵੇ। ਫਿਰ ਉਸ ਦੇ ਸਰੀਰ ਵਿੱਚ ਕੰਬਣੀ ਛਿੜ ਗਈ। ਉਸ ਦਾ ਦਿਮਾਗ ਤੇਜ਼ੀ ਨਾਲ ਸੋਚਣ ਲੱਗਾ, ਇਹ ਕਿਵੇਂ ਹੋ ਸਕਦਾ ਹੈ? ਮੇਰਾ ਆਪਣਾ ਪੁੱਤਰ ਤੇ ਮੇਰੀ ਘਰਵਾਲੀ। ਉਸ ਦੇ ਦਿਲ ਤੇ ਗਹਿਰਾ ਜ਼ਖਮ ਲੱਗਾ। ਉਹ ਆਪਣੇ ਘਰ ਦੇ ਗੇਟ ਵੱਲ ਵੇਖਿਆ ਤੇ ਉਸ ਨੂੰ ਲੱਗਾ ਜਿਵੇਂ ਉਸ ਦੀ ਦੁਨੀਆ ਉਜੜ ਗਈ ਹੋਵੇ। ਉਹ ਉੱਥੇ ਹੀ ਗੇਟ ਤੇ ਭੁੱਬਾਂ ਮਾਰ ਕੇ ਰੋਣ ਲੱਗ ਗਿਆ। ਉਸ ਦੇ ਹੰਝੂ ਵਹਿ ਤੁਰੇ, ਜੋ 3 ਸਾਲਾਂ ਦੀ ਬੇਵਸੀ, ਦਰਦ ਦੀ ਇੱਕ ਹੈਰਾਨੀ ਦੇ ਪ੍ਰਤੀਕ ਸਨ। ਵੀਰਾਨਗੀ ਤੋਂ ਮੁੜ ਮਿਲਣ ਤੱਕ ਦਾ ਸਫ਼ਰ, ਇੱਕ ਦਿਲ ਕੰਬਾਊ ਸੱਚਾਈ। ਉਹ ਉੱਥੇ ਹੀ ਗੇਟ ਤੇ ਭੁੱਬਾਂ ਮਾਰ ਕੇ ਰੋਣ ਲੱਗ ਪਿਆ ਅਤੇ ਉਸ ਦੇ ਹੰਝੂ ਵਹਿ ਤੁਰੇ, ਜੋ 3 ਸਾਲਾਂ ਦੀ ਬੇਵਸੀ, ਦਰਦ ਤੇ ਹੈਰਾਨੀ ਦਾ ਪ੍ਰਤੀਕ ਸਨ। ਪਿੰਡ ਵਾਲੇ ਉਸ ਨੂੰ ਘੇਰ ਕੇ ਖੜ੍ਹੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਹਮਦਰਦੀ ਅਤੇ ਤਸੱਲੀ ਸੀ। ਉਹਨਾਂ ਨੇ ਉਸ ਅਣਜਾਣੇ ਮੁਸਾਫਰ ਨੂੰ ਸੰਭਾਲਿਆ, ਉਸ ਨੂੰ ਪਾਣੀ ਪਿਲਾਇਆ ਅਤੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਪਿੰਡ ਦੀ ਸਰਪੰਚਨੀ ਬੀਬੀ ਗੁਰਨਾਮ ਕੌਰ, ਜੋ ਆਪਣੇ ਸੂਝ-ਬੂਝ ਤੇ ਹਮਦਰਦੀ ਲਈ ਮਸ਼ਹੂਰ ਸੀ, ਅੱਗੇ ਵਧੀ। ਉਸ ਦੀ ਆਵਾਜ਼ ਵਿੱਚ ਮਮਤਾ ਤੇ ਸਹਿਜਤਾ ਸੀ। ਸ਼ਾਂਤ ਹੋ ਜਾ ਪੁੱਤਰਾ, ਸ਼ਾਂਤ ਹੋ ਜਾ। ਉਸ ਨੇ ਮੁਸਾਫਿਰ ਦੇ ਧੂੜ ਭਰੇ ਸਿਰ ਤੇ ਹੌਲੀ ਜਿਹੀ ਥਾਪੀ ਦਿੱਤੀ। ਜੋ ਤੂੰ ਸੁਣਿਆ ਹੈ, ਉਹ ਅੱਧਾ ਸੱਚ ਹੈ। ਉਹਨਾਂ ਨੇ ਵਿਆਹ ਸਿਰਫ ਲੋਕਾਂ ਦੀਆਂ ਨਜ਼ਰਾਂ ਤੋਂ ਬਚਣ ਲਈ ਕੀਤਾ ਹੈ। ਅੰਦਰ ਹੀ ਅੰਦਰ ਕੁਝ ਵੀ ਗਲਤ ਨਹੀਂ ਹੋਇਆ। ਤੇਰੇ ਘਰ ਦੀ ਇੱਜ਼ਤ ਬਣਾਈ ਰੱਖਣ ਦੇ ਲਈ ਇਹ ਜੂਝ ਰਹੇ ਸਨ। ਮੁਸਾਫਰ ਦੇ ਦਿਮਾਗ ਵਿੱਚ ਹਜ਼ਾਰਾਂ ਸਵਾਲ ਘੁੰਮ ਰਹੇ ਸਨ। ਉਸ ਦੀਆਂ ਅੱਖਾਂ ਸਾਹਮਣੇ 3 ਸਾਲ ਪੁਰਾਣੀਆਂ ਯਾਦਾਂ ਤੈਰਨ ਲੱਗੀਆਂ। ਕਹਾਣੀ ਸ਼ੁਰੂ ਹੁੰਦੀ ਹੈ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਤੋਂ, ਜਿੱਥੇ ਇੱਕ ਖੁਸ਼ਹਾਲ ਪਰਿਵਾਰ ਰਹਿੰਦਾ ਸੀ। ਪਰਿਵਾਰ ਦਾ ਮੁਖੀ ਸੁਖਬੀਰ ਸਿੰਘ ਆਪਣੀ ਪਤਨੀ, ਜਿਸ ਨਾਲ ਉਸ ਦਾ ਇੱਕੋ ਇੱਕ ਪੁੱਤਰ ਜਸਪ੍ਰੀਤ ਸਿੰਘ, ਉਸ ਨਾਲ ਉਹ ਬਹੁਤ ਪਿਆਰ ਕਰਦਾ ਸੀ। ਜ਼ਿੰਦਗੀ ਖੁਸ਼ਹਾਲ ਸੀ, ਹੱਸਦੀ ਵਸਦੀ ਸੀ। ਖੇਤਾਂ ਵਿੱਚ ਹਰਿਆਲੀ ਨੱਚਦੀ ਸੀ ਤੇ ਘਰ ਵਿੱਚ ਖੁਸ਼ੀਆਂ ਦੇ ਗੀਤ ਗੂੰਜਦੇ ਸਨ, ਪਰ ਕੁਦਰਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸੁਖਬੀਰ ਦੀ ਪਹਿਲੀ ਪਤਨੀ ਜਦੋਂ ਜਸਪ੍ਰੀਤ ਕੌਰ 7 ਸਾਲ ਦਾ ਸੀ, ਇੱਕ ਭਿਆਨਕ ਬਿਮਾਰੀ ਦੇ ਨਾਲ ਲੜਦੀ ਹੋਈ ਇਸ ਦੁਨੀਆ ਤੋਂ ਚੱਲ ਵਸੀ। ਮਾਂ ਦਾ ਸਾਇਆ ਸਿਰ ਤੋਂ ਉੱਠ ਜਾਣ ਨਾਲ ਘਰ ਵਿੱਚ ਇੱਕ ਅਜੀਬ ਜਿਹਾ ਖਾਲੀਪਨ ਛਾ ਗਿਆ। ਜਸਪ੍ਰੀਤ, ਜੋ ਮਾਂ ਦੀ ਲੋਰੀਆਂ ਸੁਣ ਕੇ ਸੌਂਦਾ ਸੀ, ਹੁਣ ਚੁੱਪਚਾਪ ਇੱਕ ਕੋਨੇ ਵਿੱਚ ਬੈਠਾ ਰਹਿੰਦਾ ਸੀ। ਸੁਖਬੀਰ ਨੇ ਆਪਣੇ ਪੁੱਤਰ ਨੂੰ ਇਕੱਲੇ ਪਾਲਣ ਦੀ ਬਹੁਤ ਕੋਸ਼ਿਸ਼ ਕੀਤੀ, ਉਸ ਨੂੰ ਪਿਆਰ ਦਿੱਤਾ, ਹਰ ਲੋੜ ਪੂਰੀ ਕੀਤੀ, ਪਰ ਇੱਕ ਮਾਂ ਦੀ ਕਮੀ ਉਸ ਨੂੰ ਹਮੇਸ਼ਾ ਰੜਕਦੀ ਰਹਿੰਦੀ। ਰਾਤਾਂ ਨੂੰ ਜਦੋਂ ਜਸਪ੍ਰੀਤ ਮਾਂ ਲਈ ਰੋਂਦਾ ਤਾਂ ਸੁਖਬੀਰ ਦਾ ਦਿਲ ਚੀਰਿਆ ਜਾਂਦਾ। ਪਿੰਡ ਦੇ ਲੋਕ ਤੇ ਰਿਸ਼ਤੇਦਾਰ ਸੁਖਬੀਰ ਨੂੰ ਦੂਜਾ ਵਿਆਹ ਕਰਵਾਉਣ ਦੇ ਲਈ ਕਹਿਣ ਲੱਗੇ, ਬੱਚੇ ਨੂੰ ਮਾਂ ਦੀ ਲੋੜ ਹੈ ਸੁਖਬੀਰ। ਚਾਚਾ ਬਚਨ ਸਿੰਘ ਨੇ ਇੱਕ ਸ਼ਾਮ ਕਿਹਾ, ਜਦੋਂ ਉਹ ਹਵੇਲੀ ਦੇ ਵਿਹੜੇ ਵਿੱਚ ਬੈਠੇ ਸਨ, ਤੂੰ ਜਿੰਨਾ ਮਰਜ਼ੀ ਪਿਆਰ ਦੇ, ਪਰ ਮਾਂ ਦਾ ਪਿਆਰ ਕੋਈ ਨਹੀਂ ਦੇ ਸਕਦਾ। ਸੁਖਬੀਰ ਦਾ ਮਨ ਨਹੀਂ ਸੀ ਮੰਨਦਾ, ਕਿਉਂਕਿ ਉਸ ਨੂੰ ਆਪਣੀ ਪਹਿਲੀ ਪਤਨੀ ਸਰਵਣ ਕੌਰ ਨਾਲ ਬਹੁਤ ਪਿਆਰ ਸੀ ਤੇ ਉਸ ਦੀ ਯਾਦ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੁੰਦਾ ਸੀ।
ਪਰ ਜਸਪ੍ਰੀਤ ਦੇ ਭਵਿੱਖ ਬਾਰੇ ਸੋਚ ਕੇ ਉਸ ਨੂੰ ਇੱਕ ਮਾਂ ਦਾ ਪਿਆਰ ਦੇਣ ਦੇ ਲਈ ਸੁਖਬੀਰ ਦੇ ਮਨ ਵਿੱਚ ਦੂਜਾ ਵਿਆਹ ਕਰਾਉਣ ਦਾ ਫੈਸਲਾ ਕੀਤਾ। ਉਸ ਦੀਆਂ ਅੱਖਾਂ ਵਿੱਚ ਅਜੇ ਵੀ ਸਰਵਣ ਕੌਰ ਦੀ ਤਸਵੀਰ ਸੀ, ਪਰ ਪੁੱਤਰ ਦੀ ਮੁਸਕਾਨ ਲਈ ਉਸਨੇ ਕੁਰਬਾਨੀ ਦੇਣ ਦਾ ਫੈਸਲਾ ਕੀਤਾ। ਕਈ ਰਿਸ਼ਤੇ ਆਏ, ਪਰ ਸੁਖਬੀਰ ਦੀ ਮੁੱਖ ਸ਼ਰਤ ਸੀ ਕਿ ਜਿਹੜੀ ਵੀ ਔਰਤ ਉਸਦੇ ਘਰ ਆਵੇ, ਜਸਪ੍ਰੀਤ ਨੂੰ ਆਪਣਾ ਸਕਾ ਪੁੱਤਰ ਸਮਝ ਕੇ ਪਿਆਰ ਕਰੇ। ਕਈ ਔਰਤਾਂ ਨੇ ਜਸਪ੍ਰੀਤ ਨੂੰ ਮਤਰੇਆ ਸਮਝ ਕੇ ਅੱਖੋਂ ਪਰੋਖੇ ਕੀਤਾ। ਕੁਝ ਨੇ ਸਿੱਧਾ ਹੀ ਮਨ੍ਹਾ ਕਰ ਦਿੱਤਾ, ਮੈਨੂੰ 8 ਸਾਲ ਦੇ ਬੱਚੇ ਨੂੰ ਨਹੀਂ ਪਾਲਣਾ। ਸੁਖਬੀਰ ਨਿਰਾਸ਼ ਹੋ ਜਾਂਦਾ, ਪਰ ਉਸ ਦੀ ਆਸ ਅਜੇ ਵੀ ਕਾਇਮ ਸੀ। ਫਿਰ ਇੱਕ ਅਜਿਹਾ ਰਿਸ਼ਤਾ ਆਇਆ ਜਿਸ ਨੇ ਸੁਖਬੀਰ ਦਾ ਦਿਲ ਜਿੱਤ ਲਿਆ। ਇਹ ਸੀ ਸਿਮਰਨ, ਇੱਕ ਜਵਾਨ ਤੇ ਖੂਬਸੂਰਤ ਲੜਕੀ, ਜਿਸ ਦੀ ਉਮਰ ਲਗਭਗ 22 ਸਾਲ ਸੀ ਤੇ ਜੋ ਸੁਖਬੀਰ ਤੋਂ ਕਾਫੀ ਛੋਟੀ ਸੀ। ਜਦੋਂ ਸਿਮਰਨ ਨੂੰ ਪਹਿਲੀ ਵਾਰ ਜਸਪ੍ਰੀਤ ਦੇ ਨਾਲ ਮਿਲਾਇਆ ਗਿਆ, ਉਸਨੇ ਬਿਨਾਂ ਕਿਸੇ ਝਿਜਕ ਦੇ ਜਸਪ੍ਰੀਤ ਨੂੰ ਪਹਿਲੀ ਨਜ਼ਰ ਵਿੱਚ ਹੀ ਗੋਦ ਵਿੱਚ ਚੁੱਕ ਲਿਆ, ਉਸ ਨੂੰ ਪਿਆਰ ਕੀਤਾ ਅਤੇ ਉਸ ਦੇ ਮੱਥੇ ਨੂੰ ਚੁੰਮਿਆ ਅਤੇ ਆਪਣਾ ਬੱਚਾ ਸਮਝ ਕੇ ਖਿਡਾਉਣ ਲੱਗੀ। ਜਸਪ੍ਰੀਤ ਵੀ ਉਸ ਦੀ ਗੋਦ ਵਿੱਚ ਲੇਟ ਕੇ ਖੁਸ਼ ਹੋ ਗਿਆ, ਜਿਵੇਂ ਉਸ ਨੂੰ ਆਪਣੀ ਮਾਂ ਦੀ ਗੋਦ ਮਿਲ ਗਈ ਹੋਵੇ। ਇਹ ਵੇਖ ਕੇ ਸੁਖਬੀਰ ਦੀਆਂ ਅੱਖਾਂ ਨਮ ਹੋ ਗਈਆਂ। ਉਸ ਨੂੰ ਲੱਗਾ ਜਿਵੇਂ ਉਸ ਦੀ ਸਰਵਣ ਕੌਰ ਹੀ ਵਾਪਸ ਆ ਗਈ ਹੋਵੇ, ਜੋ ਜਸਪ੍ਰੀਤ ਨੂੰ ਪਿਆਰ ਕਰਦੀ ਹੋਈ। ਸੁਖਬੀਰ ਤੇ ਸਿਮਰਨ ਦਾ ਵਿਆਹ ਹੋ ਗਿਆ। ਸਿਮਰਨ ਨੇ ਜਸਪ੍ਰੀਤ ਨੂੰ ਸੱਚਮੁੱਚ ਮਾਂ ਤੋਂ ਵੱਧ ਪਿਆਰ ਦਿੱਤਾ। ਉਸ ਨੂੰ ਸਕੂਲ ਛੱਡ ਕੇ ਆਉਂਦੀ, ਉਸ ਦੇ ਕੱਪੜੇ ਧੋਂਦੀ, ਉਸ ਨੂੰ ਆਪਣੇ ਹੱਥਾਂ ਨਾਲ ਖਵਾਉਂਦੀ ਤੇ ਰਾਤ ਨੂੰ ਉਸ ਨੂੰ ਕਹਾਣੀਆਂ ਸੁਣਾ ਕੇ ਸੁਲਾਉਂਦੀ। ਜਸਪ੍ਰੀਤ ਵੀ ਉਸ ਨੂੰ ਬਹੁਤ ਪਿਆਰ ਕਰਦਾ ਸੀ, ਉਸ ਨੂੰ ਮਾਂ ਕਹਿ ਕੇ ਬੁਲਾਉਂਦਾ ਸੀ, ਉਸ ਦੀ ਹਰ ਗੱਲ ਮੰਨਦਾ ਸੀ। ਉਹਨਾਂ ਦਾ ਰਿਸ਼ਤਾ ਮਾਂ ਪੁੱਤ ਤੋਂ ਵੱਧ ਕੇ ਇੱਕ ਡੂੰਘੀ ਦੋਸਤੀ ਤੇ ਸਮਝ ਵਾਲੇ ਰਿਸ਼ਤੇ ਵਿੱਚ ਬਦਲ ਗਿਆ। ਪਿੰਡ ਵਿੱਚ ਕਈ ਲੋਕ ਉਹਨਾਂ ਦੀ ਉਮਰ ਦੇ ਫਰਕ ਕਰਕੇ ਗੱਲਾਂ ਕਰਦੇ ਸਨ। ਦੇਖੋ, ਸੁਖਬੀਰ ਨੇ ਕਿੰਨੀ ਛੋਟੀ ਉਮਰ ਦੀ ਕੁੜੀ ਨਾਲ ਵਿਆਹ ਕਰਵਾਇਆ ਹੈ। ਕੁਝ ਬੀਬੀਆਂ ਚੁਗਲੀਆਂ ਕਰਦੀਆਂ ਸਨ, ਪਰ ਸੁਖਬੀਰ ਤੇ ਸਿਮਰਨ ਨੂੰ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਸੀ। ਉਹਨਾਂ ਦਾ ਪਰਿਵਾਰ ਖੁਸ਼ ਸੀ ਤੇ ਉਹਨਾਂ ਦੇ ਘਰ ਵਿੱਚ ਇੱਕ ਵਾਰ ਫੇਰ ਖੁਸ਼ੀਆਂ ਦਾ ਵਾਸਾ ਹੋ ਗਿਆ। ਸੁਖਬੀਰ ਸਿਮਰਨ ਦੀ ਸੋਚ ਤੋਂ ਵੱਧ ਸਮਝ ਦੀ ਕਦਰ ਕਰਦਾ ਸੀ ਤੇ ਸਿਮਰਨ ਸੁਖਬੀਰ ਦੇ ਪਿਆਰ ਤੇ ਵਿਸ਼ਵਾਸ ਦੀ। ਪਰ ਕੁਝ ਸਮੇਂ ਬਾਅਦ ਸੁਖਬੀਰ ਦੀ ਸਿਹਤ ਵਿਗੜਨ ਲੱਗੀ। ਉਸ ਦੇ ਸਰੀਰ ਵਿੱਚ ਇੱਕ ਅਜੀਬ ਜਿਹੀ ਕਮਜ਼ੋਰੀ ਆ ਗਈ ਤੇ ਉਸ ਨੂੰ ਸਾਹ ਲੈਣ ਵਿੱਚ ਮੁਸ਼ਕਲ ਹੋਣ ਲੱਗੀ। ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ ਤੇ ਕਿਹਾ ਕਿ ਇਹ ਕੋਈ ਲਾਇਲਾਜ ਬਿਮਾਰੀ ਹੈ। ਘਰ ਦੀ ਆਰਥਿਕ ਹਾਲਤ ਵੀ ਖਰਾਬ ਹੋਣ ਲੱਗੀ, ਕਿਉਂਕਿ ਸੁਖਬੀਰ ਕੰਮ ਤੇ ਨਹੀਂ ਜਾ ਪਾ ਰਿਹਾ ਸੀ। ਕਰਜ਼ਾ ਵਧਣ ਲੱਗਾ ਤੇ ਖੇਤਾਂ ਦੀ ਫਸਲ ਵੀ ਚੰਗੀ ਨਹੀਂ ਸੀ ਹੋ ਰਹੀ। ਸੁਖਬੀਰ ਨੂੰ ਅਹਿਸਾਸ ਹੋਇਆ ਕਿ ਉਸ ਨੂੰ ਪਰਿਵਾਰ ਲਈ ਕੁਝ ਕਰਨਾ ਪਵੇਗਾ, ਭਾਵੇਂ ਉਸ ਦੀ ਜਾਨ ਤੇ ਬਣ ਜਾਵੇ। ਉਸ ਨੇ ਵਿਦੇਸ਼ ਜਾਣ ਦਾ ਫੈਸਲਾ ਕੀਤਾ। ਅਰਬ ਦੇਸ਼ਾਂ ਵਿੱਚ ਕੰਮ ਦੀ ਤਲਾਸ਼ ਵਿੱਚ ਉਸਨੇ ਆਪਣੇ ਪਰਿਵਾਰ ਨੂੰ ਛੱਡ ਕੇ ਪ੍ਰਦੇਸ਼ ਦਾ ਰੁਖ ਕੀਤਾ। ਉਸਨੇ ਸੋਚਿਆ ਕਿ ਕੁਝ ਪੈਸੇ ਕਮਾ ਕੇ ਵਾਪਸ ਆਵੇਗਾ ਤੇ ਆਪਣੇ ਪਰਿਵਾਰ ਨੂੰ ਖੁਸ਼ਹਾਲ ਜ਼ਿੰਦਗੀ ਦੇਵੇਗਾ, ਭਾਵੇਂ ਉਸ ਨੂੰ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਤੱਕ ਮਿਹਨਤ ਹੀ ਕਿਉਂ ਨਾ ਕਰਨੀ ਪਵੇ। ਸਿਮਰਨ ਤੇ ਜਸਪ੍ਰੀਤ ਨੇ ਉਸ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸਨੇ ਉਹਨਾਂ ਨੂੰ ਸਮਝਾਇਆ ਕਿ ਇਹਨਾਂ ਦੇ ਭਵਿੱਖ ਦੇ ਲਈ ਜ਼ਰੂਰੀ ਹੈ। ਸੁਖਬੀਰ ਦੀਆਂ ਅੱਖਾਂ ਵਿੱਚ ਇੱਕ ਡੂੰਘਾ ਦਰਦ ਸੀ ਜਦੋਂ ਉਸਨੇ ਆਪਣੇ ਪਿਆਰਿਆਂ ਨੂੰ ਆਖਰੀ ਵਾਰ ਦੇਖਿਆ। ਉਸ ਨੂੰ ਕੀ ਪਤਾ ਸੀ ਕਿ ਵਿਛੋੜਾ ਕਿੰਨਾ ਲੰਬਾ ਅਤੇ ਦਰਦਨਾਕ ਹੋ ਜਾਵੇਗਾ। ਅਰਬ ਦੇਸ਼ਾਂ ਵਿੱਚ ਵਾਪਰੀ ਇੱਕ ਦਰਦਨਾਕ ਘਟਨਾ ਤੇ ਘਰ ਦੇ ਹਾਲਾਤ। ਸੁਖਬੀਰ ਦੇ ਅਰਬ ਦੇਸ਼ ਵਿੱਚ ਪਹੁੰਚਣ ਤੋਂ 6 ਮਹੀਨੇ ਬਾਅਦ ਪਿੰਡ ਦੇ ਵਿੱਚ ਇੱਕ ਖਬਰ ਆਈ ਜਿਸ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ। ਖਬਰ ਸੀ ਕਿ ਸੁਖਬੀਰ ਸਿੰਘ ਲਾਪਤਾ ਹੋ ਗਿਆ ਤੇ ਉਸ ਬਾਰੇ ਕੋਈ ਜਾਣਕਾਰੀ ਨਹੀਂ ਮਿਲ ਰਹੀ। ਪਿੰਡ ਦਾ ਡਾਕੀਆ, ਜੋ ਹਫ਼ਤੇ ਵਿੱਚ ਇੱਕ ਵਾਰ ਚਿੱਠੀ ਵੰਡਣ ਆਉਂਦਾ ਸੀ, ਸੁਖਬੀਰ ਦੇ ਘਰ ਇੱਕ ਮੋਟਾ ਲਿਫਾਫਾ ਲੈ ਕੇ ਆਇਆ। ਸਿਮਰਨ ਨੇ ਕੰਬਦੇ ਹੱਥਾਂ ਨਾਲ ਲਿਫਾਫਾ ਖੋਲ੍ਹਿਆ। ਅੰਦਰ ਇੱਕ ਸਰਕਾਰੀ ਦਸਤਾਵੇਜ਼ ਸੀ ਜਿਸ ਤੇ ਲਿਖਿਆ ਸੀ ਕਿ ਸੁਖਬੀਰ ਜਿਸ ਕੰਪਨੀ ਵਿੱਚ ਕੰਮ ਕਰਦਾ ਸੀ, ਉੱਥੇ ਇੱਕ ਹਾਦਸਾ ਹੋਇਆ, ਉਸ ਤੋਂ ਬਾਅਦ ਉਹ ਲਾਪਤਾ ਹੈ। ਇਸ ਖਬਰ ਨਾਲ ਸਿਮਰਨ ਤੇ ਜਸਪ੍ਰੀਤ ਤੇ ਪਹਾੜ ਟੁੱਟ ਪਿਆ। ਸਿਮਰਨ ਦਾ ਚਿਹਰਾ ਪੀਲਾ ਪੈ ਗਿਆ ਅਤੇ ਹੱਥੋਂ ਦਸਤਾਵੇਜ਼ ਡਿੱਗ ਪਿਆ।
ਜਸਪ੍ਰੀਤ, ਜੋ ਹੁਣ ਥੋੜ੍ਹਾ ਵੱਡਾ ਹੋ ਚੁੱਕਿਆ ਸੀ, ਆਪਣੀ ਮਾਂ ਨੂੰ ਡਿੱਗਦੇ ਹੋਏ ਦੇਖ ਕੇ ਦੌੜਿਆ ਤੇ ਉਸ ਨੂੰ ਸੰਭਾਲਿਆ। ਪਿੰਡ ਵਾਲੇ ਵੀ ਸਦਮੇ ਵਿੱਚ ਸਨ। ਉਹਨਾਂ ਦੇ ਪਿੰਡ ਦਾ ਇੱਕ ਹੋਰ ਜਵਾਨ ਇਸ ਤਰ੍ਹਾਂ ਗੁੰਮ ਹੋ ਗਿਆ ਸੀ। ਅਸਲ ਵਿੱਚ ਹੋਇਆ ਇਹ ਸੀ ਕਿ ਸੁਖਬੀਰ ਨੂੰ ਜਿਸ ਕੰਪਨੀ ਵਿੱਚ ਕੰਮ ਮਿਲਿਆ ਸੀ, ਉਹ ਇੱਕ ਧੋਖੇਬਾਜ਼ ਕੰਪਨੀ ਸੀ। ਉੱਥੇ ਕਰਮਚਾਰੀਆਂ ਨਾਲ ਅਣਮੁੱਖੀ ਵਿਵਹਾਰ ਕੀਤਾ ਜਾ ਰਿਹਾ ਸੀ। ਉਹਨਾਂ ਦੇ ਪਾਸਪੋਰਟ ਜ਼ਬਤ ਕਰ ਲਏ ਗਏ, ਫੋਨ ਖੋਹ ਲਏ ਗਏ ਤੇ ਉਹਨਾਂ ਨੂੰ ਦਿਨ ਦੇ 18-18 ਘੰਟੇ ਉੱਚ ਤਾਪਮਾਨ ਵਿੱਚ ਰੇਗਿਸਤਾਨ ਵਿੱਚ ਕੰਮ ਕਰਨ ਦੇ ਲਈ ਮਜਬੂਰ ਕੀਤਾ ਜਾਂਦਾ ਸੀ। ਜੇ ਕੋਈ ਕਰਮਚਾਰੀ ਵਿਰੋਧ ਕਰਦਾ ਤਾਂ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਜਾਂਦਾ। ਸੁਖਬੀਰ ਨੇ ਕਈ ਵਾਰ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਉਸ ਨੂੰ ਫੜ ਲਿਆ ਜਾਂਦਾ ਤੇ ਹੋਰ ਜ਼ਿਆਦਾ ਸਜ਼ਾ ਦਿੱਤੀ ਜਾਂਦੀ। ਉਹ ਇੱਕ ਤਰ੍ਹਾਂ ਦੇ ਨਾਲ ਬੰਧਕ ਬਣ ਚੁੱਕਾ ਸੀ, ਉਸ ਦੀ ਆਜ਼ਾਦੀ ਖੋਹ ਲਈ ਸੀ। ਉਸੇ ਦੌਰਾਨ ਉੱਥੇ ਇੱਕ ਹੋਰ ਪੰਜਾਬੀ ਵਿਅਕਤੀ, ਜੋ ਸੁਖਬੀਰ ਦੇ ਹੀ ਪਿੰਡ ਦੇ ਨੇੜੇ ਪਿੰਡ ਦਾ ਸੀ, ਉਸ ਦੀ ਹਾਦਸੇ ਵਿੱਚ ਮੌਤ ਹੋ ਗਈ। ਕੰਪਨੀ ਨੇ ਗਲਤੀ ਨਾਲ ਸੁਖਬੀਰ ਦੇ ਪਰਿਵਾਰ ਨੂੰ ਉਸ ਦੀ ਮੌਤ ਦੀ ਖਬਰ ਭੇਜ ਦਿੱਤੀ, ਕਿਉਂਕਿ ਉਹਨਾਂ ਦੇ ਰਿਕਾਰਡ ਗੜਬੜ ਸਨ। ਉਹ ਜਾਣਬੁੱਝ ਕੇ ਕਰਮਚਾਰੀਆਂ ਦੀ ਜਾਣਕਾਰੀ ਨੂੰ ਉਲਝਾ ਕੇ ਰੱਖਦੇ ਸਨ ਤਾਂ ਜੋ ਕੋਈ ਭੱਜ ਨਾ ਸਕੇ ਤੇ ਨਾ ਹੀ ਕਿਸੇ ਨੂੰ ਆਪਣੀ ਸਹੀ ਜਾਣਕਾਰੀ ਦਿੰਦੇ ਸਨ। ਸੁਖਬੀਰ ਨੂੰ ਉਸੇ ਜਗ੍ਹਾ ਕੋਚ ਕਰ ਦਿੱਤਾ ਗਿਆ ਜਿੱਥੇ ਉਹ ਕੰਮ ਕਰਦਾ ਸੀ ਤੇ ਉਸ ਨੂੰ ਆਪਣੀ ਮੌਤ ਦੀ ਖਬਰ ਸੁਣ ਕੇ ਚੁੱਪ ਰਹਿਣਾ ਪਿਆ। ਉਸ ਦਾ ਦਿਲ ਚੀਖ ਰਿਹਾ ਸੀ, ਆਪਣੇ ਪਰਿਵਾਰ ਨੂੰ ਦੱਸਣਾ ਚਾਹੁੰਦਾ ਸੀ ਕਿ ਉਹ ਜਿੰਦਾ ਹੈ, ਪਰ ਉਸ ਦੇ ਹੱਥ ਬੰਨ੍ਹੇ ਹੋਏ ਸਨ। ਨਾ ਉਹ ਕਿਸੇ ਨੂੰ ਕਾਲ ਕਰ ਸਕਦਾ ਸੀ, ਨਾ ਕਿਸੇ ਨੂੰ ਦੱਸ ਸਕਦਾ ਸੀ ਕਿ ਉਹ ਜਿੰਦਾ ਹੈ। ਉਹ ਇੱਕ ਤਰ੍ਹਾਂ ਨਾਲ ਅੰਦਰੋਂ ਅੰਦਰੀ ਮਰ ਰਿਹਾ ਸੀ, ਪਰ ਬਾਹਰੋਂ ਜਿਉਂਦਾ ਸੀ। ਉਸ ਨੂੰ ਪਤਾ ਸੀ ਕਿ ਉਸ ਦੇ ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ। ਇਹ ਸੋਚ ਉਸ ਨੂੰ ਹਰ ਪਲ ਅੰਦਰੋਂ ਅੰਦਰੀ ਖਾ ਰਹੀ ਸੀ। ਪਿੰਡ ਵਿੱਚ ਸਿਮਰਨ ਤੇ ਜਸਪ੍ਰੀਤ ਨੇ ਸੁਖਬੀਰ ਦੇ ਅਣਹੋਂਦ ਵਿੱਚ ਸੋਗ ਮਨਾਇਆ। ਰੋਜ਼ਾਨਾ ਅਰਦਾਸਾਂ ਹੁੰਦੀਆਂ, ਮੱਥਾ ਟੇਕਿਆ ਜਾਂਦਾ, ਪਰ ਕੋਈ ਉਮੀਦ ਦੀ ਕਿਰਨ ਨਜ਼ਰ ਨਹੀਂ ਆਉਂਦੀ ਸੀ। ਪਰ ਸਮੇਂ ਦੇ ਨਾਲ ਹਾਲਾਤ ਬਦਲਣ ਲੱਗੇ। ਸੁਖਬੀਰ ਦੇ ਜਾਣ ਤੋਂ ਬਾਅਦ ਘਰ ਵਿੱਚ ਇਕੱਲਾਪਨ ਤੇ ਕਮਜ਼ੋਰੀ ਆ ਗਈ। ਘਰ ਦੀ ਆਰਥਿਕ ਹਾਲਾਤ ਵੀ ਬਦਤਰ ਹੋਣ ਲੱਗ ਗਈ। ਖੇਤਾਂ ਦਾ ਕੰਮ ਸੰਭਾਲਣਾ ਮੁਸ਼ਕਲ ਹੋ ਗਿਆ ਤੇ ਕਰਜ਼ਾ ਵੱਧਦਾ ਜਾ ਰਿਹਾ ਸੀ। ਸਿਮਰਨ ਨੂੰ ਹਰ ਪਾਸਿਓਂ ਮੁਸ਼ਕਲਾਂ ਨੇ ਘੇਰ ਲਿਆ ਸੀ। ਉਹ ਪਹਿਲਾਂ ਕਦੇ ਘਰੋਂ ਬਾਹਰ ਨਹੀਂ ਨਿਕਲੀ ਸੀ, ਪਰ ਹੁਣ ਉਸ ਨੂੰ ਖੇਤਾਂ ਦੇ ਕੰਮ ਤੇ ਬਾਜ਼ਾਰ ਦੇ ਕੰਮ ਵੀ ਕਰਨੇ ਪੈਂਦੇ ਸਨ। ਕਈ ਪਿੰਡ ਵਾਲੇ ਜੋ ਪਹਿਲਾਂ ਸੁਖਬੀਰ ਦੇ ਡਰੋਂ ਚੁੱਪ ਸਨ, ਹੁਣ ਸਿਮਰਨ ਤੇ ਮਾੜੀ ਨਜ਼ਰ ਰੱਖਣ ਲੱਗੇ। ਉਸ ਨੂੰ ਭੈੜੀਆਂ ਗੱਲਾਂ ਕਹਿਣ ਲੱਗੇ, "ਤੇਰਾ ਪਤੀ ਤਾਂ ਗੁੰਮ ਹੋ ਗਿਆ, ਹੁਣ ਅਸੀਂ ਤੇਰੇ ਲਈ ਹਾਂ।" ਕੁਝ ਸ਼ਰਾਬੀ ਪਿੰਡ ਦੇ ਮੁੰਡੇ ਚੁਗਲੀਆਂ ਕਰਦੇ ਸਨ ਕਿ ਤੂੰ ਕਿੰਨੀ ਦੇਰ ਇਕੱਲੀ ਰਹੇਂਗੀ। ਇਸ ਤਰ੍ਹਾਂ ਦੀਆਂ ਘਿਨਾਉਣੀਆਂ ਟਿੱਪਣੀਆਂ ਸੁਣ ਕੇ ਸਿਮਰਨ ਦਾ ਦਿਲ ਕੰਬ ਉੱਠਦਾ। ਉਸ ਨੂੰ ਮਹਿਸੂਸ ਹੁੰਦਾ ਕਿ ਉਸ ਦੇ ਸਰੀਰ ਵਿੱਚੋਂ ਜਾਨ ਨਿਕਲ ਰਹੀ ਹੋਵੇ। ਉਹ ਰਾਤਾਂ ਨੂੰ ਕੁਰਸੀ ਤੇ ਬੈਠੀ ਰੋਂਦੀ ਰਹਿੰਦੀ, ਸੁਖਬੀਰ ਨੂੰ ਯਾਦ ਕਰਦੀ ਤੇ ਉਸ ਦੀ ਵਾਪਸੀ ਦੇ ਲਈ ਅਰਦਾਸ ਕਰਦੀ। ਜਸਪ੍ਰੀਤ, ਜੋ ਹੁਣ ਇੱਕ ਜਵਾਨ ਮੁੰਡਾ ਬਣ ਚੁੱਕਿਆ ਸੀ, ਉਸ ਦੀ ਉਮਰ ਲਗਭਗ 16 ਸਾਲ ਹੋ ਚੁੱਕੀ ਸੀ, ਆਪਣੀ ਮਾਂ ਸਿਮਰਨ ਦੀ ਬੇਇੱਜ਼ਤੀ ਵੇਖ ਕੇ ਬਹੁਤ ਦੁੱਖ ਹੁੰਦਾ। ਉਸ ਦਾ ਖੂਨ ਖੌਲਦਾ ਰਹਿੰਦਾ। ਉਸ ਨੇ ਕਈ ਵਾਰ ਉਹਨਾਂ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਲੜਿਆ, ਪਰ ਉਹ ਬੇਵੱਸ ਸੀ। ਸਮਾਜ ਦੇ ਮਾੜੇ ਲੋਕਾਂ ਦਾ ਮੂੰਹ ਬੰਦ ਕਰਨਾ ਬਹੁਤ ਔਖਾ ਸੀ, ਖਾਸ ਕਰਕੇ ਜਦੋਂ ਉਹਨਾਂ ਨੂੰ ਲੱਗੇ ਕਿ ਉਹਨਾਂ ਦੇ ਸਿਰ ਤੇ ਕੋਈ ਵੱਡਾ ਆਦਮੀ ਨਹੀਂ। ਜਸਪ੍ਰੀਤ ਨੂੰ ਲੱਗਾ ਕਿ ਜੇਕਰ ਇਹ ਹਾਲਾਤ ਰਹੇ ਤਾਂ ਉਹਨਾਂ ਦੀ ਜ਼ਿੰਦਗੀ ਮੁਸ਼ਕਲ ਹੋ ਜਾਵੇਗੀ। ਉਸ ਨੂੰ ਸਿਮਰਨ ਦੇ ਲਈ ਡਰ ਲੱਗਦਾ ਸੀ, ਉਸ ਦੀ ਮਾਂ ਦੀ ਇੱਜ਼ਤ ਦੇ ਲਈ ਡਰ ਲੱਗਦਾ ਸੀ। ਉਸ ਨੇ ਕਈ ਰਾਤਾਂ ਜਾਗ ਕੇ ਗੁਜ਼ਾਰੀਆਂ, ਕੋਈ ਹੱਲ ਲੱਭਣ ਦੀ ਕੋਸ਼ਿਸ਼ ਕਰਦਾ ਰਿਹਾ। ਇੱਕ ਦਿਨ ਸਿਮਰਨ ਬਾਜ਼ਾਰ ਗਈ ਹੋਈ ਸੀ ਪਿੰਡ ਦੀਆਂ ਦੋ ਹੋਰ ਬੀਬੀਆਂ ਦੇ ਨਾਲ। ਸ਼ਾਮ ਦਾ ਵੇਲਾ ਸੀ ਤੇ ਸੂਰਜ ਛਿਪ ਗਿਆ ਸੀ। ਰਸਤੇ ਵਿੱਚ ਕੁਝ ਮਾੜੇ ਅਨਸਰਾਂ ਨੇ ਉਹਨਾਂ ਨੂੰ ਘੇਰ ਲਿਆ। ਉਹ ਸ਼ਰਾਬ ਪੀ ਕੇ ਬਕਵਾਸ ਕਰ ਰਹੇ ਸਨ ਤੇ ਸਿਮਰਨ ਤੇ ਜੋ ਕਿ ਤੋਹਮਤਾਂ ਕੱਸ ਰਹੇ ਸਨ। "ਸਿਮਰਨ ਕੌਰ, ਤੇਰਾ ਪਤੀ ਗੁੰਮ ਹੋ ਗਿਆ ਹੈ, ਹੁਣ ਤੂੰ ਇਕੱਲੀ ਹੈ, ਕਿਉਂ ਨਾ ਅਸੀਂ ਤੇਰਾ ਸਾਥ ਦੇਈਏ?" ਇੱਕ ਨੇ ਉਸਦੇ ਕਿਹਾ ਕਿ ਸਿਮਰਨ, ਤੂੰ ਸਾਡੇ ਨਾਲ ਯਾਰੀ ਲਾ ਲਾ। ਸਿਮਰਨ ਡਰ ਦੇ ਨਾਲ ਕੰਬ ਗਈ। ਉਸ ਦੇ ਅੰਦਰ ਇੱਕ ਠੰਡੀ ਲਹਿਰ ਦੌੜ ਗਈ। ਜਸਪ੍ਰੀਤ ਜੋ ਘਰੋਂ ਬਾਹਰ ਆਇਆ ਸੀ, ਉਸਨੇ ਉਹਨਾਂ ਨੂੰ ਵੇਖ ਲਿਆ ਤੇ ਤੁਰੰਤ ਉਹਨਾਂ ਨਾਲ ਲੜਨ ਲੱਗਾ। ਉਸਨੇ ਇੱਕ ਮੁੰਡੇ ਨੂੰ ਧੱਕਾ ਦਿੱਤਾ ਤੇ ਉਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ। ਸਿਮਰਨ ਨੇ ਉਸ ਨੂੰ ਰੋਕਿਆ ਤੇ ਕਿਹਾ ਕਿ ਅਜਿਹਾ ਕਰਨ ਨਾਲ ਉਹਨਾਂ ਦੀ ਇੱਜ਼ਤ ਹੋਰ ਮਿੱਟੀ ਵਿੱਚ ਮਿਲੇਗੀ, ਇਹ ਮਾੜੇ ਲੋਕ ਹੋਰ ਜ਼ਿਆਦਾ ਤੰਗ ਕਰਨਗੇ। ਉਸਨੇ ਜਸਪ੍ਰੀਤ ਨੂੰ ਸਮਝਾਇਆ ਕਿ ਇਹਨਾਂ ਲੋਕਾਂ ਦਾ ਮੂੰਹ ਬੰਦ ਕਰਨਾ ਬਹੁਤ ਔਖਾ ਹੈ, ਖਾਸ ਕਰਕੇ ਜਦੋਂ ਸਮਾਜ ਹੀ ਇਹਨਾਂ ਦਾ ਸਾਥ ਨਾ ਦੇਵੇ। ਰਾਤ ਨੂੰ ਘਰ ਆਏ ਬਾਅਦ ਸਿਮਰਨ ਬਹੁਤ ਜ਼ਿਆਦਾ ਪਰੇਸ਼ਾਨ ਸੀ। ਉਸ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਉਸਨੇ ਸੋਚਿਆ ਕਿ ਇਹਨਾਂ ਲੋਕਾਂ ਤੋਂ ਬਚਣ ਲਈ ਕੁਝ ਤਾਂ ਕਰਨਾ ਪਵੇਗਾ, ਨਹੀਂ ਤਾਂ ਉਹਨਾਂ ਲੋਕਾਂ ਦੀ ਜ਼ਿੰਦਗੀ ਨਰਕ ਬਣ ਜਾਵੇਗੀ। ਉਹ ਜਸਪ੍ਰੀਤ ਨੂੰ ਬੁਲਾ ਕੇ ਸਾਰੀ ਗੱਲ ਦੱਸੀ। ਜਸਪ੍ਰੀਤ ਜੋ ਹੁਣ ਉਸ ਦੀ ਪਰੇਸ਼ਾਨੀ ਸਮਝਦਾ ਸੀ, ਉਸਨੇ ਇੱਕ ਡੂੰਘਾ ਸਾਹ ਲਿਆ। ਉਸ ਦੀਆਂ ਅੱਖਾਂ ਵਿੱਚ ਦ੍ਰਿੜਤਾ ਸੀ। ਮਾਂ, ਮੈਨੂੰ ਗਲਤ ਨਾ ਸਮਝੀਂ, ਪਰ ਮੇਰੇ ਕੋਲ ਇੱਕ ਤਰੀਕਾ ਹੈ ਜਿਸ ਨਾਲ ਅਸੀਂ ਇਹਨਾਂ ਲੋਕਾਂ ਦਾ ਮੂੰਹ। ਦੀਆਂ ਅੱਖਾਂ ਵਿੱਚ ਸਵਾਲ ਸੀ। ਜਸਪ੍ਰੀਤ ਨੇ ਕਿਹਾ ਕਿ ਅਸੀਂ ਵਿਆਹ ਕਰ ਲੈਂਦੇ ਹਾਂ। ਸਿਮਰਨ ਹੈਰਾਨ ਰਹਿ ਗਈ। ਉਸ ਦੇ ਸਰੀਰ ਵਿੱਚ ਕੰਬਣੀ ਛਿੜ ਗਈ। ਕੀ ਬਕਵਾਸ ਕਰ ਰਿਹਾ ਹੈ? ਉਸ ਦਾ ਇਹ ਫੈਸਲਾ ਸੁਣ ਕੇ ਸਿਮਰਨ ਹੈਰਾਨ ਰਹਿ ਗਈ। ਇਹ ਕਿਵੇਂ ਹੋ ਸਕਦਾ ਹੈ? ਤੂੰ ਮੇਰਾ ਪੁੱਤਰ ਹੈ। ਸਿਮਰਨ ਨੂੰ ਇਹ ਗੱਲ ਬਹੁਤ ਹੀ ਅਜੀਬ ਲੱਗੀ ਤੇ ਸਮਾਜ ਦੇ ਡਰੋਂ ਉਸ ਨੇ ਇਸ ਦਾ ਸਖਤ ਵਿਰੋਧ ਕੀਤਾ। ਲੋਕ ਕੀ ਕਹਿਣਗੇ ਜਸਪ੍ਰੀਤ? ਇਹ ਪਾਪ ਹੈ, ਇਹ ਕੁਦਰਤ ਦੇ ਖਿਲਾਫ ਹੈ। ਉਸ ਦੀ ਆਵਾਜ਼ ਵਿੱਚ ਡਰ ਤੇ ਗੁੱਸਾ ਦੋਵੇਂ ਸਨ, ਪਰ ਜਸਪ੍ਰੀਤ ਨੇ ਉਸ ਨੂੰ ਪੂਰੀ ਗੱਲ ਸੂਝ-ਬੂਝ ਨਾਲ ਸਮਝਾਇਆ। ਮਾਂ, ਇਹ ਸਿਰਫ ਇੱਕ ਢੋਂਗ ਹੋਵੇਗਾ। ਅਸੀਂ ਅਸਲ ਵਿੱਚ ਵਿਆਹ ਨਹੀਂ ਕਰਾਂਗੇ, ਸਿਰਫ ਸਮਾਜ ਨੂੰ ਦਿਖਾਵਾਂਗੇ ਕਿ ਅਸੀਂ ਪਤੀ ਪਤਨੀ ਹਾਂ, ਤਾਂ ਜੋ ਲੋਕ ਸਾਡੇ ਉੱਪਰ ਮਾੜੀ ਨਜ਼ਰ ਨਾ ਰੱਖਣ, ਸਾਡੀ ਇੱਜ਼ਤ ਬਚੀ ਰਵੇ। ਮੈਂ ਤੁਹਾਡੇ ਨਾਲ ਹਮੇਸ਼ਾ ਖੜਾ ਰਹਾਂਗਾ, ਤੁਹਾਡੀ ਰੱਖਿਆ ਕਰਾਂਗਾ। ਜੇ ਅਸੀਂ ਅਜਿਹਾ ਨਾ ਕੀਤਾ ਤਾਂ ਇਹ ਲੋਕ ਸਾਨੂੰ ਜਿਉਣ ਨਹੀਂ ਦੇਣਗੇ। ਇਸ ਨੂੰ ਅੱਗੇ ਕਿਹਾ, ਇਹ ਸਿਰਫ ਇੱਕ ਰਸਮ ਹੋਵੇਗੀ ਜੋ ਸਾਨੂੰ ਸਮਾਜ ਦੀਆਂ ਬੁਰੀਆਂ ਨਜ਼ਰਾਂ ਤੋਂ ਬਚਾਵੇਗੀ। ਅਸੀਂ ਅੰਦਰੋਂ ਅੰਦਰੀ ਉਹੀ ਰਹਾਂਗੇ ਜੋ ਅਸੀਂ ਹਾਂ। ਕੁਝ ਦਿਨਾਂ ਬਾਅਦ ਸਿਮਰਨ ਨੇ ਬਹੁਤ ਸੋਚ ਵਿਚਾਰ ਕਰਨ ਤੋਂ ਬਾਅਦ ਜਸਪ੍ਰੀਤ ਦੀ ਗੱਲ ਮੰਨ ਲਈ। ਉਸ ਦੀਆਂ ਅੱਖਾਂ ਵਿੱਚ ਅੱਥਰੂ ਸਨ, ਪਰ ਉਸ ਨੂੰ ਅਹਿਸਾਸ ਹੋਇਆ ਕਿ ਉਹ ਇਹਨਾਂ ਤੋਂ ਬਚਾਅ ਦੇ ਲਈ ਜ਼ਰੂਰੀ ਹੈ, ਪਰ ਉਸ ਦੀ ਤੇ ਜਸਪ੍ਰੀਤ ਦੀ ਇੱਜ਼ਤ ਦੀ ਸੁਰੱਖਿਆ ਲਈ ਆਖਰੀ ਚਾਰਾ ਸੀ। ਉਹਨਾਂ ਨੇ ਪਿੰਡ ਦੇ ਕੁਝ ਭਰੋਸੇਮੰਦ ਲੋਕਾਂ ਨੂੰ, ਜਿਨ੍ਹਾਂ ਵਿੱਚ ਬੀਬੀ ਗੁਰਨਾਮ ਕੌਰ ਤੇ ਚਾਚਾ ਬਚਨ ਸਿੰਘ ਸ਼ਾਮਲ ਸਨ, ਆਪਣੀ ਮਜਬੂਰੀ ਦੱਸੀ। ਸ਼ੁਰੂ ਵਿੱਚ ਕਈ ਲੋਕਾਂ ਨੇ ਇਸ ਨੂੰ ਘਿਨਾਉਣਾ ਤੇ ਗਲਤ ਕਿਹਾ, ਇਹ ਤਾਂ ਰਿਸ਼ਤਿਆਂ ਨੂੰ ਤਾਰ-ਤਾਰ ਕਰਨਾ ਹੈ। ਪਰ ਜਦੋਂ ਉਹਨਾਂ ਨੂੰ ਅਸਲ ਹਾਲਾਤਾਂ ਬਾਰੇ ਪਤਾ ਲੱਗਿਆ ਕਿ ਕਿਵੇਂ ਸਿਮਰਨ ਤੇ ਜ਼ੁਲਮ ਹੋ ਰਹੇ ਹਨ, ਕਿਵੇਂ ਜਸਪ੍ਰੀਤ ਆਪਣੀ ਮਾਂ ਦੀ ਇੱਜ਼ਤ ਬਚਾਉਣ ਲਈ ਬੇਵਸ ਸੀ, ਤਾਂ ਉਹਨਾਂ ਨੇ ਵੀ ਇਸ ਫੈਸਲੇ ਦਾ ਸਮਰਥਨ ਕੀਤਾ। ਉਹਨਾਂ ਨੇ ਕਿਹਾ ਕਿ ਸਾਡੇ ਕੋਲ ਹੋਰ ਚਾਰਾ ਨਹੀਂ, ਸਾਨੂੰ ਇਹ ਸਭ ਬਚਣ ਦੇ ਲਈ ਕਰਨਾ ਪਵੇਗਾ। ਉਹਨਾਂ ਨੇ ਦੀ ਇਹ ਕੁਰਬਾਨੀ ਹੈ। ਗ੍ਰੰਥੀ ਸਿੰਘ ਨੇ ਵੀ ਇਸ ਬਾਰੇ ਦੱਸਿਆ। ਗ੍ਰੰਥੀ ਸਿੰਘ ਨੇ ਪਹਿਲਾਂ ਵਿਰੋਧ ਕੀਤਾ ਕਿਉਂਕਿ ਇਹ ਧਰਮ ਦੇ ਖਿਲਾਫ ਸੀ, ਇਹ ਪਾਪ ਹੈ, ਕਿ ਗੁਰੂ ਸਾਹਿਬ ਦੇ ਬਚਨਾਂ ਦੇ ਖਿਲਾਫ ਹੈ। ਉਸ ਨੇ ਕ੍ਰੋਧ ਨਾਲ ਕਿਹਾ, ਪਰ ਜਸਪ੍ਰੀਤ ਨੇ ਉਸ ਨੂੰ ਸਾਰੀ ਸਥਿਤੀ ਸਮਝਾਈ। ਉਸ ਦੀਆਂ ਅੱਖਾਂ ਵਿੱਚ ਅੱਥਰੂ ਸਨ ਤੇ ਕਿਹਾ ਕਿ ਇਹ ਸਿਰਫ ਇੱਕ ਸਮਾਜਿਕ ਡਰਾਮਾ ਹੈ, ਅਸਲ ਵਿਆਹ ਨਹੀਂ। ਉਸ ਨੇ ਗ੍ਰੰਥੀ ਸਿੰਘ ਦੇ ਪੈਰ ਫੜ ਲਏ ਤੇ ਬੇਨਤੀ ਕੀਤੀ। ਪਿੰਡ ਵਾਲਿਆਂ ਤੇ ਪਰਿਵਾਰ ਨੇ ਸੁਖਵੀਰ ਨੂੰ ਲੰਬੇ ਸਮੇਂ ਤੋਂ ਗੁੰਮਸ਼ੁਦਾ ਮੰਨ ਲਿਆ ਸੀ, ਇਸ ਲਈ ਕਾਨੂੰਨੀ ਤੌਰ ਤੇ ਉਸ ਦੇ ਗੁੰਮਸ਼ੁਦਾ ਹੋਣ ਦੇ ਦਸਤਾਵੇਜ਼ ਬਣਾ ਕੇ ਫਿਰ ਇਸ ਵਿਆਹ ਦੀ ਯੋਜਨਾ ਬਣਾਈ ਗਈ, ਜਿਸ ਵਿੱਚ ਦੋਵੇਂ ਅਸਲ ਵਿੱਚ ਪਤੀ ਪਤਨੀ ਵਜੋਂ ਰਹਿਣ ਦਾ ਢੋਂਗ ਕਰਨਗੇ ਤਾਂ ਜੋ ਸਮਾਜ ਉਹਨਾਂ ਉੱਪਰ ਉਂਗਲ ਨਾ ਚੁੱਕ ਸਕੇ। ਗ੍ਰੰਥੀ ਸਿੰਘ ਨੇ ਨਾ ਚਾਹੁੰਦੇ ਹੋਏ ਵੀ ਉਹਨਾਂ ਦੀ ਮਜਬੂਰੀ ਤੇ ਇੱਜ਼ਤ ਬਚਾਉਣ ਦੇ ਲਈ ਇਸ ਵਿਆਹ ਦੀ ਹਾਮੀ ਭਰ ਦਿੱਤੀ। ਇਸ ਤਰੀਕੇ ਦੇ ਨਾਲ ਜਸਪ੍ਰੀਤ ਅਤੇ ਸਿਮਰਨ ਦਾ ਵਿਆਹ ਹੋ ਗਿਆ ਅਤੇ ਵਿਆਹ ਪੂਰੇ ਪਿੰਡ ਦੇ ਸਾਹਮਣੇ ਹੋਇਆ। ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਇੱਕ ਸਾਦੇ ਸਮਾਗਮ ਵਿੱਚ, ਜਿੱਥੇ ਆਮ ਤੌਰ ਤੇ ਖੁਸ਼ੀਆਂ ਦੇ ਗੀਤ ਗਾਏ ਜਾਂਦੇ ਹਨ, ਇੱਕ ਅਜੀਬ ਜਿਹੀ ਚੁੱਪ ਤੇ ਗੰਭੀਰਤਾ ਛਾਈ ਹੋਈ ਸੀ। ਅਖਬਾਰ ਤੇ ਮੀਡੀਆ ਵਾਲਿਆਂ ਨੇ ਖਬਰ ਨੂੰ ਕਵਰ ਕੀਤਾ ਤੇ ਲੋਕ ਹੈਰਾਨ ਸਨ ਕਿ ਇਹ ਸੱਚ ਹੈ, ਇੱਕ ਪੁੱਤਰ ਆਪਣੀ ਮਾਂ ਦੇ ਨਾਲ ਵਿਆਹ ਕਰਵਾ ਰਿਹਾ ਹੈ। ਜਦੋਂ ਉਹਨਾਂ ਨੂੰ ਅਸਲ ਕਹਾਣੀ, ਉਹਨਾਂ ਦੀ ਮਜਬੂਰੀ ਤੇ ਉਹਨਾਂ ਦੀ ਕੁਰਬਾਨੀ ਬਾਰੇ ਪਤਾ ਲੱਗਿਆ ਤਾਂ ਲੋਕ ਭਾਵੁਕ ਹੋ ਗਏ ਤੇ ਰੋਣ ਲੱਗ ਪਏ। ਉਹਨਾਂ ਨੇ ਜਸਪ੍ਰੀਤ ਤੇ ਸਿਮਰਨ ਨੂੰ ਵਧਾਈਆਂ ਦਿੱਤੀਆਂ, ਕਿਉਂਕਿ ਉਹਨਾਂ ਨੇ ਸਮਾਜ ਦੇ ਮਾੜੇ ਅਨਸਰਾਂ ਤੋਂ ਬਚਣ ਦੇ ਲਈ ਇਹ ਕਦਮ ਚੁੱਕਿਆ ਸੀ ਤੇ ਆਪਣੀ ਇੱਜ਼ਤ ਦੀ ਰਾਖੀ ਕੀਤੀ ਸੀ। ਇਸ ਵਿਆਹ ਤੋਂ ਬਾਅਦ ਉਹਨਾਂ ਨੂੰ ਕਾਫੀ ਹੱਦ ਤੱਕ ਸ਼ਾਂਤੀ ਮਿਲੀ ਤੇ ਪਿੰਡ ਦੇ ਮਾੜੇ ਅਨਸਰ ਵੀ ਉਹਨਾਂ ਤੋਂ ਦੂਰ ਰਹਿਣ ਲੱਗ। ਉੱਥੇ ਹੀ ਗੇਟ ਤੇ ਭੁੱਬਾਂ ਮਾਰ-ਮਾਰ ਰੋਣ ਲੱਗ ਪਿਆ। ਉਸ ਦੇ ਹੰਝੂ ਵਹਿ ਤੁਰੇ। ਉਸ ਦਾ ਪਿਤਾ, ਜੋ 3 ਸਾਲਾਂ ਤੋਂ ਬੇਵੱਸੀ ਤੇ ਦਰਦ ਤੇ ਅੱਜ ਇਸ ਹੈਰਾਨੀ ਦਾ ਪ੍ਰਤੀਕ ਸਨ। ਪਿੰਡ ਵਾਲੇ ਉਸ ਨੂੰ ਘੇਰ ਕੇ ਖੜ੍ਹੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਹਮਦਰਦੀ ਤੇ ਤਸੱਲੀ ਸੀ। ਉਹਨਾਂ ਨੇ ਸੁਖਬੀਰ ਨੂੰ ਸੰਭਾਲਿਆ, ਉਸ ਨੂੰ ਪਾਣੀ ਪਿਲਾਇਆ ਤੇ ਸਮਝਾਉਣ ਦੀ ਕੋਸ਼ਿਸ਼ ਕੀਤੀ। ਬੀਬੀ ਗੁਰਨਾਮ ਕੌਰ ਉਸ ਦੇ ਕੋਲ ਬੈਠ ਗਈ ਅਤੇ ਉਸ ਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲੈ ਕੇ, "ਸ਼ਾਂਤ ਹੋ ਜਾ ਸੁਖਬੀਰ, ਸ਼ਾਂਤ ਹੋ ਜਾ ਪੁੱਤਰਾ," ਉਸ ਨੇ ਮੁੜ ਕਿਹਾ। ਉਸ ਦੀ ਆਵਾਜ਼ ਵਿੱਚ ਇੱਕ ਮਾਂ ਦੀ ਗਰਮਰਾਹਟ ਸੀ। "ਜੋ ਤੂੰ ਸੁਣਿਆ ਹੈ, ਉਹ ਅੱਧਾ ਸੱਚ ਹੈ। ਉਹਨਾਂ ਨੇ ਵਿਆਹ ਸਿਰਫ ਲੋਕਾਂ ਦੀ ਨਜ਼ਰਾਂ ਤੋਂ ਬਚਣ ਦੇ ਲਈ ਕੀਤਾ ਹੈ। ਅੰਦਰ ਹੀ ਅੰਦਰ ਕੁਝ ਵੀ ਗਲਤ ਨਹੀਂ ਹੋਇਆ। ਤੇਰੀ ਸਿਮਰਨ ਤੇਰੇ ਨਾਲ ਪੂਰੀ ਵਫਾਦਾਰ ਹੈ ਤੇ ਤੇਰਾ ਪੁੱਤਰ ਜਸਪ੍ਰੀਤ ਵੀ ਤੇਰੇ ਰਿਸ਼ਤੇ ਦੀ ਪੂਰੀ ਕਦਰ ਕਰਦਾ ਹੈ। ਉਹ ਦੋਵੇਂ ਤੇਰੇ ਲਈ ਜੀ ਰਹੇ ਹਨ।" ਸੁਖਵੀਰ ਨੂੰ ਹੌਲੀ-ਹੌਲੀ ਸਮਝ ਆਉਣ ਲੱਗੀ। ਉਸ ਦੇ ਦਿਮਾਗ ਵਿੱਚ ਘੁੰਮ ਰਹੀ ਧੁੰਦ ਛਟਣ ਲੱਗੀ। ਉਸ ਨੂੰ ਯਾਦ ਆਇਆ ਕਿ ਕਿਵੇਂ ਉਸ ਨੂੰ ਅਰਬ ਦੇਸ਼ ਵਿੱਚ ਬੰਧਕ ਬਣਾਇਆ ਗਿਆ, ਕਿਵੇਂ ਉਸ ਦੀ ਗੁੰਮਸ਼ੁਦਗੀ ਦੀ ਝੂਠੀ ਖਬਰ ਭੇਜੀ ਗਈ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦੇ ਪਰਿਵਾਰ ਨੇ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ ਹੋਵੇਗਾ, ਉਸ ਦੀ ਅਣਹੋਂਦ ਵਿੱਚ ਉਹਨਾਂ ਤੇ ਕੀ ਬੀਤੀ ਹੋਵੇਗੀ। ਉਸ ਦੇ ਦਿਲ ਵਿੱਚ ਗੁੱਸੇ ਦੀ ਥਾਂ ਦਰਦ ਦਾ ਤੇ ਤਰਸ ਭਰ ਗਿਆ। ਉਸ ਨੇ ਇੱਕ ਡੂੰਘਾ ਸਾਹ ਲਿਆ ਤੇ ਆਪਣੇ ਕੰਬਦੇ ਪੈਰਾਂ ਤੇ ਖੜ੍ਹਾ ਹੋ ਗਿਆ। ਉਸ ਦੀ ਨਜ਼ਰ ਸਿੱਧੀ ਆਪਣੇ ਘਰ ਦੇ ਦਰਵਾਜ਼ੇ ਤੇ ਟਿਕੀ ਹੋਈ ਸੀ। "ਕਿੱਥੇ ਹਨ ਉਹ?" ਉਸ ਦੀ ਆਵਾਜ਼ ਭਰੀ ਹੋਈ ਸੀ, ਪਰ ਹੁਣ ਉਸ ਵਿੱਚ ਰੋਣ ਦੀ ਥਾਂ ਇੱਕ ਦ੍ਰਿੜਤਾ ਸੀ। ਉਹ ਆਪਣੇ ਅਜੀਜ਼ਾਂ ਨੂੰ ਮਿਲਣ ਦੇ ਲਈ ਬੇਤਾਬ ਸੀ, ਉਹਨਾਂ ਨੂੰ ਗਲੇ ਲਗਾਉਣ ਦੇ ਲਈ, ਉਹਨਾਂ ਦੀ ਮੁਸੀਬਤ ਸੁਣਨ ਦੇ ਲਈ। ਪਿੰਡ ਵਾਲੇ ਉਸ ਨੂੰ ਘਰ ਦੇ ਅੰਦਰ ਲੈ ਕੇ। ਘਰ ਦੇ ਅੰਦਰ ਜਸਪ੍ਰੀਤ ਤੇ ਸਿਮਰਨ ਉਸ ਦੀ ਛੋਟੀ ਫੋਟੋ ਅੱਗੇ ਬੈਠੇ ਸਨ। ਫੋਟੋ ਦੇ ਸਾਹਮਣੇ ਇੱਕ ਨਿੱਕਾ ਜਿਹਾ ਦੀਵਾ ਜਗ ਰਿਹਾ ਸੀ, ਜਿਵੇਂ ਉਹ ਅਜੇ ਵੀ ਉਸੇ ਹੀ ਉਮੀਦ ਦੇ ਵਿੱਚ ਬੈਠੇ ਹੋਣ। ਸਿਮਰਨ ਦੇ ਹੱਥ ਵਿੱਚ ਇੱਕ ਨਿੱਕਾ ਜਿਹਾ ਬੱਚਾ ਸੀ, ਜੋ ਬੱਚਾ ਉਹਨਾਂ ਨੇ ਇਹ ਵਿਆਹ ਤੋਂ ਬਾਅਦ ਇੱਕ ਦੂਜੇ ਨਾਲ ਰਹਿੰਦਿਆਂ ਹੋਇਆਂ ਪਿਆਰ ਤੇ ਸਮਝ ਦਾ ਨਤੀਜਾ ਸੀ। ਇਹ ਦੋਵੇਂ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਸਨ, ਜਿਵੇਂ ਦੁੱਖ ਸੁੱਖ ਵੰਡ ਰਹੇ ਹੋਣ, ਤੇ ਬੱਚਾ ਸਿਮਰਨ ਦੇ ਸੀਨੇ ਲੱਗ ਕੇ ਸੁੱਤਾ ਹੋਇਆ ਸੀ। ਉਹਨਾਂ ਨੂੰ ਨਹੀਂ ਪਤਾ ਸੀ ਕਿ ਉਹਨਾਂ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਹੈਰਾਨੀਜਨਕ ਪਲ ਆਉਣ ਵਾਲਾ ਹੈ। ਉਹਨਾਂ ਦੇ ਦਰਵਾਜ਼ੇ ਤੇ ਖੜ੍ਹੇ ਸੁਖਵੀਰ ਨੇ ਵੇਖਿਆ ਤਾਂ ਇੱਕ ਪਲ ਦੇ ਲਈ ਸੁੰਨ ਹੋ ਗਏ। ਜਸਪ੍ਰੀਤ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। "ਬਾਪੂ!" ਉਸ ਦੀ ਆਵਾਜ਼ ਵਿੱਚ ਇੱਕ ਅਵਿਸ਼ਵਾਸ, ਖੁਸ਼ੀ ਤੇ ਹੈਰਾਨੀ ਦਾ ਮਿਸ਼ਰਣ ਸੀ। ਉਹ ਕੁਰਸੀ ਤੋਂ ਉੱਠਿਆ ਤੇ ਰੋਂਦੇ ਹੋਏ ਉਸ ਨੂੰ ਗਲੇ ਲਗਾ ਲਿਆ। ਉਸ ਦੀਆਂ ਅੱਖਾਂ ਵਿੱਚ ਖੁਸ਼ੀ ਤੇ ਹੈਰਾਨੀ ਦੇ ਹੰਝੂ ਸਨ, ਜੋ ਸਾਲਾਂ ਦੀ ਉਡੀਕ ਤੇ ਦਰਦ ਨੂੰ ਧੋ ਰਹੇ ਸਨ। ਸਿਮਰਨ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਹ ਉੱਥੇ ਹੀ ਖੜ੍ਹੀ ਰਹਿ ਗਈ, ਇੱਕ ਡਰ ਤੇ ਅਸਹਿਜਤਾ ਦੇ ਨਾਲ। ਉਸ ਨੂੰ ਡਰ ਸੀ ਕਿ ਸੁਖਬੀਰ ਕੀ ਸੋਚੇਗਾ, ਕੀ ਕਹੇਗਾ। ਉਹ ਤੁਰੰਤ ਸੁਖਬੀਰ ਦੇ ਪੈਰਾਂ ਵਿੱਚ ਡਿੱਗ ਪਈ, ਉਸ ਦੇ ਪੈਰਾਂ ਨੂੰ ਫੜ ਕੇ ਰੋਣ ਲੱਗ ਪਈ। ਸੁਖਬੀਰ ਨੇ ਉਹਨਾਂ ਦੋਵਾਂ ਨੂੰ ਗਲੇ ਲਗਾਇਆ। ਉਸ ਦੀਆਂ ਅੱਖਾਂ ਵਿੱਚ ਪਿਆਰ, ਦਰਦ ਤੇ ਮਾਣ ਸੀ। ਉਹਨਾਂ ਦੀ ਮਜਬੂਰੀ ਨੂੰ ਸਮਝਿਆ ਤੇ ਉਹਨਾਂ ਤੇ ਮਾਣ ਮਹਿਸੂਸ ਕੀਤਾ ਕਿ ਕਿਵੇਂ ਉਹਨਾਂ ਨੇ ਮੁਸ਼ਕਲ ਹਾਲਾਤਾਂ ਵਿੱਚ ਇੱਕ ਦੂਜੇ ਦਾ ਸਾਥ ਦਿੱਤਾ, ਪਰਿਵਾਰ ਦੀ ਇੱਜ਼ਤ ਬਚਾਈ। ਉਸ ਨੇ ਸਿਮਰਨ ਨੂੰ ਪੈਰਾਂ ਤੋਂ ਚੁੱਕਿਆ, ਉਸ ਦੇ ਚਿਹਰੇ ਤੇ ਹੱਥ ਫੇਰਿਆ ਤੇ ਬੱਚੇ ਵੱਲ ਵੇਖਿਆ। ਉਸ ਨੇ ਸਿਮਰਨ ਦੇ ਹੱਥੋਂ ਬੱਚਾ ਲਿਆ, ਉਸ ਨੂੰ ਗੋਦ ਵਿੱਚ ਚੁੱਕਿਆ। ਬੱਚੇ ਨੂੰ ਵੇਖ ਕੇ ਉਸ ਦੀਆਂ ਅੱਖਾਂ ਵਿੱਚ ਇੱਕ ਅਲੌਕਿਕ ਚਮਕ ਆ ਗਈ।
ਜਿਵੇਂ ਉਸ ਨੂੰ ਇੱਕ ਨਵੀਂ ਉਮੀਦ ਮਿਲ ਗਈ ਹੋਵੇ। ਉਹਨਾਂ ਨੇ ਇੱਕ ਦੂਜੇ ਨਾਲ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ। ਜਸਪ੍ਰੀਤ ਤੇ ਸਿਮਰਨ ਨੇ ਆਪਣੀ ਸਾਰੀ ਕਹਾਣੀ ਸੁਣਾਈ ਕਿ ਕਿਵੇਂ ਉਹਨਾਂ ਨੂੰ ਸਮਾਜ ਦੇ ਮਾੜੇ ਲੋਕਾਂ ਤੋਂ ਬਚਣ ਦੇ ਲਈ ਇਹ ਕਦਮ ਚੁੱਕਣਾ ਪਿਆ ਤੇ ਕਿਵੇਂ ਉਹਨਾਂ ਨੇ ਆਪਣੀ ਇੱਜ਼ਤ ਬਚਾਉਣ ਦੇ ਲਈ ਇਸ ਵਿਆਹ ਦਾ ਢੋਂਗ ਰਚਿਆ। ਸਿਮਰਨ ਨੇ ਸਪਸ਼ਟ ਕੀਤਾ ਕਿ ਉਹਨਾਂ ਦਾ ਰਿਸ਼ਤਾ ਹਮੇਸ਼ਾ ਇੱਕ ਦੂਜੇ ਦੇ ਸਾਥੀ ਵਜੋਂ ਰਿਹਾ ਹੈ, ਜੋ ਕਿ ਇਸ ਘਰ ਦੀ ਰੱਖਿਆ ਕਰ ਰਹੇ ਸਨ, ਤੇ ਜੋ ਬੱਚਾ ਉਹਨਾਂ ਨੇ ਇਸ ਨਵੀਂ ਸਮਝਦਾਰੀ ਦੇ ਰਿਸ਼ਤੇ ਦਾ ਪ੍ਰਤੀਕ ਹੈ, ਜੋ ਕਿ ਇੱਕ ਮਜਬੂਰੀ ਕਾਰਨ ਬਣਿਆ ਹੈ। ਉਸਨੇ ਦੱਸਿਆ ਕਿ ਕਿਵੇਂ ਜਸਪ੍ਰੀਤ ਨੇ ਹਮੇਸ਼ਾ ਉਸ ਦੀ ਇੱਜ਼ਤ ਕੀਤੀ ਹੈ ਤੇ ਇੱਕ ਪੁੱਤਰ ਵਾਂਗ ਉਸ ਦਾ ਸਾਥ ਦਿੱਤਾ ਹੈ, ਹਰ ਮੁਸੀਬਤ ਵਿੱਚ ਉਸ ਦੇ ਨਾਲ ਖੜਾ ਹੈ। ਸੁਖਵੀਰ ਨੇ ਉਹਨਾਂ ਨੂੰ ਦੱਸਿਆ ਕਿ ਕਿਵੇਂ ਉਹ ਅਰਬ ਦੇਸ਼ ਵਿੱਚ ਬੰਧਕ ਬਣਿਆ ਹੋਇਆ ਆਪਣੀ ਪੂਰੀ ਕਹਾਣੀ ਸੁਣਾਈ, ਕਿਵੇਂ ਉਸ ਨੂੰ ਖਾਣ ਪੀਣ ਨੂੰ ਨਹੀਂ ਮਿਲਦਾ ਸੀ, ਕਿਵੇਂ ਉਸ ਨੂੰ ਰੋਜ਼ ਕੁੱਟਿਆ ਜਾਂਦਾ ਸੀ ਤੇ ਕਿਵੇਂ ਉਸ ਨੂੰ ਮੌਤ ਤੋਂ ਹਰਾ ਕੇ ਵਾਪਸ ਆਉਣ ਦੀ ਹਿੰਮਤ ਕੀਤੀ। ਉਸ ਨੇ ਦੱਸਿਆ ਕਿ ਕਿਵੇਂ ਉਸ ਨੇ ਇੱਕ ਰਾਤ ਕੰਪਨੀ ਦੇ ਕੈਂਪ ਚੋਂ ਭੱਜਣ ਦੀ ਯੋਜਨਾ ਬਣਾਈ, ਕਿਵੇਂ ਉਸ ਨੇ ਕੰਡਿਆਲੀ ਤਾਰ ਪਾਰ ਕੀਤੀ ਤੇ ਕਿਵੇਂ ਰੇਗਿਸਤਾਨ ਵਿੱਚ ਭੁੱਖਾ ਪਿਆਸਾ ਕਈ ਦਿਨਾਂ ਤੱਕ ਭਟਕਦਾ ਰਿਹਾ, ਸਿਰਫ ਆਪਣੇ ਪਰਿਵਾਰ ਨੂੰ ਮਿਲਣ ਦੀ ਆਸ ਵਿੱਚ। ਉਸ ਨੇ ਇਹ ਵੀ ਦੱਸਿਆ ਕਿ ਕਿਵੇਂ ਉਸ ਨੂੰ ਇੱਕ ਨੇਕਦਿਲ ਡਰਾਈਵਰ ਨੇ ਲਿਫਟ ਦਿੱਤੀ, ਜੋ ਉਸ ਨੂੰ ਸ਼ਹਿਰ ਤੱਕ ਪਹੁੰਚਾਇਆ, ਜਿੱਥੇ ਉਹ ਭਾਰਤ ਵਾਪਸ ਆਉਣ ਦੇ ਲਈ ਪੈਸੇ ਇਕੱਠੇ ਕਰ ਸਕਿਆ। ਸਾਰਾ ਪਰਿਵਾਰ ਇੱਕ ਦੂਜੇ ਨੂੰ ਮਿਲ ਕੇ ਬਹੁਤ ਖੁਸ਼ ਸੀ। ਉਹਨਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਅੱਥਰੂ ਸਨ, ਜੋ ਸਾਲਾਂ ਦੇ ਵਿਛੋੜੇ ਤੇ ਦਰਦ ਨੂੰ ਧੋ ਰਹੇ ਸਨ। ਸੁਖਵੀਰ ਦੀ ਵਾਪਸੀ ਨਾਲ ਪਿੰਡ ਵਿੱਚ ਵੀ ਖੁਸ਼ੀ ਦੀ ਲਹਿਰ ਦੌੜ ਗਈ। ਲੋਕਾਂ ਨੇ ਢੋਲ ਵਜਾਏ, ਲੱਡੂ ਵੰਡੇ ਤੇ ਸੁਖਵੀਰ ਨੂੰ ਵਧਾਈਆਂ ਦਿੱਤੀਆਂ। ਜਿਹੜੇ ਲੋਕ ਪਹਿਲਾਂ ਸਿਮਰਨ ਤੇ ਜਸਪ੍ਰੀਤ ਬਾਰੇ ਮਾੜੀਆਂ ਗੱਲਾਂ ਕਰਦੇ ਸਨ, ਹੁਣ ਸ਼ਰਮਿੰਦਾ ਸਨ। ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਉਹਨਾਂ ਨੇ ਕਿੱਡੀ ਵੱਡੀ ਗਲਤੀ ਕੀਤੀ, ਕਿਵੇਂ ਬਿਨਾਂ ਸੱਚਾਈ ਜਾਣੇ ਉਹਨਾਂ ਦੋ ਨਿਰਦੋਸ਼ ਲੋਕਾਂ ਦੇ ਉੱਪਰ ਉਂਗਲ ਚੁੱਕੀ ਸੀ। ਪਿੰਡ ਦੇ ਸਰਪੰਚ ਨੇ ਸਾਰੀ ਪੰਚਾਇਤ ਨੂੰ ਇਕੱਠਾ ਕੀਤਾ ਤੇ ਜਨਤਕ ਤੌਰ ਤੇ ਸਿਮਰਨ ਤੇ ਜਸਪ੍ਰੀਤ ਤੋਂ ਮਾਫੀ ਮੰਗੀ ਅਤੇ ਉਹਨਾਂ ਦੀ ਹਿੰਮਤ ਦੀ ਕੁਰਬਾਨੀ ਦੀ ਤਾਰੀਫ ਕੀਤੀ। ਸੁਖਬੀਰ ਨੇ ਆਪਣੇ ਪਰਿਵਾਰ ਨਾਲ ਰਹਿ ਕੇ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸ਼ੁਰੂ ਕੀਤਾ। ਉਸ ਨੇ ਆਪਣੇ ਪੁੱਤਰ ਤੇ ਪਤਨੀ ਦੇ ਸਮਰਪਣ ਤੇ ਪਿਆਰ ਨੂੰ ਵੇਖਿਆ ਤੇ ਉਹਨਾਂ ਨੂੰ ਬਹੁਤ ਮਾਣ ਦਿੱਤਾ। ਉਸ ਨੇ ਸਮਝਿਆ ਕਿ ਸਿਮਰਨ ਨੇ ਕਿੰਨੀ ਵੱਡੀ ਕੁਰਬਾਨੀ ਦਿੱਤੀ ਸੀ, ਆਪਣੀ ਜ਼ਿੰਦਗੀ ਨੂੰ ਦਾਅ ਤੇ ਲਗਾ ਕੇ ਪਰਿਵਾਰ ਦੀ ਇੱਜ਼ਤ ਬਚਾਈ ਸੀ। ਉਸ ਨੇ ਜਸਪ੍ਰੀਤ ਦੀ ਦਲੇਰੀ ਵੀ ਪ੍ਰਸ਼ੰਸਾ ਕੀਤੀ, ਜਿਸ ਨੇ ਆਪਣੀ ਮਾਂ ਦੀ ਰੱਖਿਆ ਦੇ ਲਈ ਅਜਿਹਾ ਕਦਮ ਚੁੱਕਿਆ। ਉਹਨਾਂ ਦਾ ਘਰ ਇੱਕ ਵਾਰ ਫਿਰ ਖੁਸ਼ੀਆਂ ਦੇ ਨਾਲ ਭਰ ਗਿਆ। ਹਰ ਸ਼ਾਮ ਘਰ ਵਿੱਚ ਚਹਿਲ ਪਹਿਲ ਗੂੰਜਦੀ, ਹਾਸੇ ਗੂੰਜਦੇ ਤੇ ਪਿੰਡ ਵਾਲੇ ਉਹਨਾਂ ਦੇ ਘਰ ਵਿੱਚ ਆ ਕੇ ਖੁਸ਼ੀ ਮਨਾਉਂਦੇ। ਸੋ ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।